ਕਿ ਭਾਜਪਾ ਦੇ ਮੈਨੀਫੈਸਟੋ 'ਚ ਦਰਜ ਹੈ ਕਿ ਉਹ ਜਦੋਂ ਸੱਤਾ 'ਚ ਆਉਣਗੇ ਤੇ ਅੱਤਵਾਦ ਪੀੜਤਾਂ ਨੂੰ ਮੁਆਵਜ਼ਾ ਦਿੱਤਾ ਜਾਏਗਾ। ਉਹ ਮੁਆਵਜ਼ਾ 781 ਕਰੋੜ ਰੁਪਏ ਦਿਓ। ਕਿ 1984 'ਚ ਜਿਹੜੇ ਦੰਗੇ ਹੋਏ, ਉਹ ਮਾਨਵਤਾ ਦੇ ਮੱਥੇ ਦੇ ਉੱਤੇ ਕਲੰਕ ਸੀਗੇ। ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਕਰ ਰਹੇ ਹਾਂ, ਜਿਹੜੀ ਕਿ ਬੜੀ ਮਹੱਤਵਪੂਰਨ ਹੈ। ਸਭ ਤੋਂ ਪਹਿਲਾਂ ਜਿਹੜੇ ਹਰਿਆਣੇ ਦੇ ਮਾਨਨੀय ਮੁੱਖ ਮੰਤਰੀ ਸ੍ਰੀ ਨਾਇਬ ਸਿੰਘ ਸੈਣੀ ਜੀ ਨੇ ਘੋਸ਼ਣਾ ਕੀਤੀ ਕਿ 1984 ਦੇ ਦੰਗਾ ਪੀੜਤਾਂ ਦੇ 125 ਪਰਿਵਾਰਾਂ ਦੇ ਸਦੱਸਿਆਂ ਨੂੰ ਨੌਕਰੀ ਦਿੱਤੀ ਜਾ ਰਹੀ ਹੈ, ਉਹਦਾ ਅਸੀਂ ਸਵਾਗਤ ਕਰ ਰਹੇ ਹਾਂ ਕਿ ਸ਼ਿਵ ਸੈਨਾ ਹਿੰਦੁਸਤਾਨ ਐਸਾ ਮੰਨਦੀ ਹੈ ਕਿ 1984 'ਚ ਜਿਹੜੇ ਦੰਗੇ ਹੋਏ, ਉਹ ਮਾਨਵਤਾ ਦੇ ਮੱਥੇ ਦੇ ਉੱਤੇ ਕਲੰਕ ਸੀਗੇ। ਪਰ ਨਾਲ ਨਾਲ ਅਸੀਂ ਭਾਜਪਾ ਨੂੰ ਇਹ ਸਵਾਲ ਵੀ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ 1984 ਦੇ ਦੰਗਾ ਪੀੜਤਾਂ ਦੇ ਲਈ ਬਹੁਤ ਕੁਝ ਦੇਣ ਦੀ ਗੱਲ ਕੀਤੀ ਹੈ, ਪਹਿਲਾਂ ਦੀਆਂ ਸਰਕਾਰਾਂ ਨੇ ਵੀ ਦਿੱਤੀਆਂ, ਪਰ ਪੰਜਾਬ 'ਚ ਜਿਹੜਾ ਖਾਲਿਸਤਾਨੀ ਆਤੰਕਵਾਦ ਰਿਹਾ, ਜਿਹਦੇ ਕਾਰਨ 35,000 ਹਿੰਦੂ ਤੇ ਦੂਸਰੇ ਵਰਗ ਦੇ ਲੋਕਾਂ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ, ਜ਼ਖਮੀ ਹੋ ਗਏ ਜਾਂ ਮਾਈਗ੍ਰੇਟ ਹੋਣਾ ਪਿਆ, ਉਹਨਾਂ ਦੇ ਲਈ, ਉਹਨਾਂ ਦੇ ਵਿਸ਼ੇ ਤੇ ਨਾ ਤੇ ਕਾਂਗਰਸ ਸਰਕਾਰ ਨੇ ਕੋਈ ਕੰਮ ਕੀਤਾ ਔਰ ਸ਼ਿਵ ਸੈਨਾ ਹਿੰਦੁਸਤਾਨ ਨੇ 2003 ਅਮਰਿੰਦਰ ਸਿੰਘ ਦੀ ਜਿਹੜੀ ਸਰਕਾਰ ਸੀਗੀ, ਉਸ ਦੇ ਜ਼ਮਾਨੇ 'ਚ ਅਸੀਂ ਸੰਘਰਸ਼ ਕੀਤਾ ਕਿ ਜੋ 1984 ਦੇ ਦੰਗਾ ਪੀੜਤਾਂ ਨੂੰ ਮੁਆਵਜ਼ਾ ਸਹਾਇਤਾ ਦਿੱਤਾ ਜਾ ਰਿਹਾ ਹੈ, ਉਹਨਾਂ ਦੇ ਜ਼ਖਮਾਂ ਤੇ ਮਰਹਮ ਲਗਾਈ ਜਾ ਰਹੀ ਹੈ, ਉਸੇ ਤਰ੍ਹਾਂ ਦੇ ਜ਼ਖਮ ਪੰਜਾਬ ਦੇ 35,000 ਅੱਤਵਾਦ ਪੀੜਿਤ ਹਿੰਦੂਆਂ ਨੂੰ ਵੀ ਹੈਗੇ, ਉਹਨਾਂ ਦੇ ਜ਼ਖਮਾਂ ਦੇ ਉੱਤੇ ਵੀ ਮਰਹਮ ਲਗਾਈ ਜਾਏ। ਸ਼ਿਵ ਸੈਨਾ ਹਿੰਦੁਸਤਾਨ ਦੇ ਲੰਬੇ ਸੰਘਰਸ਼ ਤੋਂ ਬਾਅਦ ਉਹ 781 ਕਰੋੜ ਰੁਪਏ ਦਾ ਪੈਕੇਜ ਉਸ ਸਮੇਂ ਦੀ ਸਰਕਾਰ ਨੇ ਆਪਣੇ ਮੰਤਰੀ ਮੰਡਲ 31/5/2006 ਨੂੰ ਮੰਤਰੀ ਮੰਡਲ ਦੀ ਮੀਟਿੰਗ ਦੇ ਵਿੱਚ ਪਾਸ ਕੀਤਾ ਵੀ ਅਸੀਂ 781 ਕਰੋੜ ਰੁਪਏ ਦਾ ਪੈਕੇਜ ਉਹ ਅੱਤਵਾਦ ਪੀੜਿਤ 35,000 ਜਿਹੜੇ ਹਿੰਦੂ ਸੀਗੇ, ਤਮਾਮ ਪੰਜਾਬੀ ਲੋਕ ਸੀਗੇ, ਹੋਰ ਵਰਗਾਂ ਦੇ, ਉਹਨਾਂ ਨੂੰ ਦੇਣਾ ਚਾਹੁੰਦੇ ਹਾਂ। ਪਰ ਚਲਾਕੀ ਉਹਦੇ 'ਚ ਕੀਤੀ ਗਈ ਕਿ ਜੋਧਪੁਰ ਜੇਲ੍ਹ ਦੇ ਬੰਦੀਆਂ ਨੂੰ ਤਾਂ ਆਪਣੇ ਖਜ਼ਾਨੇ 'ਚ ਪੰਜਾਬ ਸਰਕਾਰ ਨੇ, ਕੈਪਟਨ ਅਮਰਿੰਦਰ ਨੇ ਪੈਸੇ ਦਿੱਤੇ, ਪਰ ਪੰਜਾਬ ਦੇ ਅੱਤਵਾਦ ਪੀੜਿਤ ਹਿੰਦੂਆਂ ਨੂੰ ਦੇਣ ਲਈ 781 ਕਰੋੜ ਰੁਪਇਆ ਉਸ ਸਮੇਂ ਦੇ ਮਨਮੋਹਨ ਸਿੰਘ ਜਿਹੜੇ ਪ੍ਰਧਾਨ ਮੰਤਰੀ ਸੀ ਕੇਂਦਰ 'ਚ, ਉਹਨਾਂ ਤੋਂ ਮੰਗਿਆ ਗਿਆ, ਉਹ ਪੈਸਾ ਨਹੀਂ ਮਿਲਿਆ। ਉਸ ਤੋਂ ਬਾਅਦ ਬੀਜੇਪੀ ਦੀ ਸਰਕਾਰ ਆ ਗਈ। ਪੰਜਾਬ ਦੇ ਅੰਦਰ ਅਕਾਲੀ ਦਲ ਭਾਜਪਾ ਕੋਲੀਸ਼ਨ ਦੀ ਦੋ ਵਾਰ ਸਰਕਾਰ ਰਹੀ। ਸ਼ਿਵ ਸੈਨਾ ਹਿੰਦੁਸਤਾਨ ਨੇ ਭਾਜਪਾ ਦੇ ਹੈੱਡਕੁਆਟਰ, ਪੰਜਾਬ ਦਾ ਜਿਹੜਾ ਹੈੱਡਕੁਆਟਰ ਹੈ ਚੰਡੀਗੜ੍ਹ, ਅਸੀਂ ਉੱਥੇ ਘਿਰਾਓ ਵੀ ਕੀਤਾ ਔਰ ਮੰਗ ਕੀਤੀ ਕਿ ਭਾਜਪਾ ਦੇ ਮੈਨੀਫੈਸਟੋ 'ਚ ਦਰਜ ਹੈ ਕਿ ਉਹ ਜਦੋਂ ਸੱਤਾ 'ਚ ਆਉਣਗੇ ਤੇ ਅੱਤਵਾਦ ਪੀੜਤਾਂ ਨੂੰ ਮੁਆਵਜ਼ਾ ਦਿੱਤਾ ਜਾਏਗਾ, ਉਹ ਮੁਆਵਜ਼ਾ 781 ਕਰੋੜ ਰੁਪਏ ਦਿਓ। ਪਰ ਭਾਜਪਾ ਦੀ ਸਰਕਾਰ ਨੇ ਆਪਣੇ ਦੋ ਟਰਮ ਦੀ ਪੰਜਾਬ ਦੀ ਸਰਕਾਰ 'ਚ ਨਹੀਂ ਦਿੱਤਾ।
ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਜਦੋਂ ਮਨੋਹਰ ਲਾਲ ਖੱਟਰ ਜੀ ਭਾਜਪਾ ਦੀ ਸਰਕਾਰ ਹਰਿਆਣੇ 'ਚ ਚਲਾ ਰਹੇ ਸੀਗੇ, ਉਦੋਂ ਦੰਗਾ ਪੀੜਤ, 1984 ਦੇ ਦੰਗਾ ਪੀੜਤਾਂ ਨੂੰ ਇਹ ਮੁਆਵਜ਼ਾ ਕਿਉਂ ਨਹੀਂ ਦਿੱਤਾ ਗਿਆ? ਇਹ ਜਿਹੜਾ ਨੌਕਰੀਆਂ ਹੁਣ ਦਿੱਤੀਆਂ, ਉਸ ਸਮੇਂ ਕਿਉਂ ਨਹੀਂ ਦਿੱਤੀਆਂ ਗਈਆਂ? ਕਿਆ ਉਹਦੇ ਪਿੱਛੇ ਉਸੇ ਤਰ੍ਹਾਂ ਕਾਂਗਰਸ ਦੀ ਤੁਸ਼ਟੀਕਰਨ ਦੀ ਪਾਲਿਸੀ ਨਹੀਂ ਹੈ, ਜਿਸ ਤਰ੍ਹਾਂ ਕਾਂਗਰਸ ਆਪਣੇ ਜ਼ਮਾਨੇ 'ਚ ਵੋਟ ਹਾਸਲ ਕਰਨ ਦੇ ਲਈ ਉਸ ਸਮੇਂ ਦੇ ਅਲਪਸੰਖਿਅਕ ਵਰਗ ਨੂੰ ਨਜ਼ਰਅੰਦਾਜ਼ ਕਰਕੇ ਔਰ ਦੂਸਰੇ ਵਰਗ ਦੇ ਲੋਕਾਂ ਨੂੰ ਖੁਸ਼ ਕਰਨ ਦੀ ਪਾਲਿਸੀ ਕਰਦੀ ਸੀ? ਕਿਆ ਨਾਇਬ ਸਿੰਘ ਸੈਣੀ ਹਰਿਆਣੇ 'ਚ ਉਹੀ ਪੈਂਤੜਾ ਨਹੀਂ ਅਪਣਾ ਰਹੇ ਕਿ ਉਹ ਪੰਜਾਬ ਦੀ ਚੋਣਾਂ ਦੇ ਇੰਚਾਰਜ ਹੈ, ਪੰਜਾਬ ਦੀ ਆਉਣ ਵਾਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਸਿੱਖ ਵੋਟਾਂ ਨੂੰ ਹਥਿਆਣ ਦੇ ਲਈ ਉਹਨਾਂ ਨੇ ਹਥਿਆਰ ਨਹੀਂ ਵਰਤਿਆ, ਇਹ ਹਥਕੰਡਾ ਨਹੀਂ ਵਰਤਿਆ? ਅਗਰ ਐਸਾ ਨਹੀਂ ਸੀ ਤਾਂ ਭਾਜਪਾ ਦੀ ਜਿਹੜੀ ਪਿਛਲੀ ਸਰਕਾਰ ਰਹੀ ਸੀ ਮਨੋਹਰ ਲਾਲ ਖੱਟਰ ਦੀ, ਉਦੋਂ ਕਿਉਂ ਨਹੀਂ 1984 ਦੇ ਦੰਗਾ ਪੀੜਤਾਂ ਨੂੰ ਇਹ ਨੌਕਰੀ ਦਿੱਤੀ ਗਈ? ਅਗਰ ਐਸਾ ਨਹੀਂ ਹੈ ਤਾਂ ਅਸੀਂ ਭਾਜਪਾ ਦੀ ਹਰਿਆਣਾ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਪਿਛਲੇ ਸਮੇਂ 'ਚ ਹਰਿਆਣਾ ਦੇ ਕਸਬੇ ਨੂੰਹ ਦੇ ਵਿੱਚ ਜਦੋਂ ਹਿੰਦੂ ਧਾਰਮਿਕ ਯਾਤਰਾ ਕੱਢੀ ਜਾ ਰਹੀ ਸੀ, ਉਦੋਂ ਸਰੇਆਮ ਦੰਗੇ ਹੋਏ, ਹਿੰਦੂਆਂ ਨੂੰ ਮਾਰਿਆ ਗਿਆ। ਪਾਣੀਪਤ ਦਾ ਇੱਕ ਨੌਜਵਾਨ ਅਭਿਸ਼ੇਕ ਮਾਰਿਆ ਗਿਆ, ਹੋਮਗਾਰਡ ਦਾ ਇੱਕ ਜਵਾਨ ਮਾਰਿਆ ਗਿਆ। ਉਸ ਤੋਂ ਪਹਿਲਾਂ ਵੀ ਹਰਿਆਣੇ ਦੇ ਮੇਵਾਤ ਦੇ ਵਿੱਚ ਦੰਗੇ ਹੋਏ। ਉਹਨਾਂ ਸਾਰੇ ਦੰਗਿਆਂ ਦੇ ਸ਼ਿਕਾਰ ਹਿੰਦੂ ਪਰਿਵਾਰਾਂ ਨੂੰ ਹਰਿਆਣਾ ਦੀ ਭਾਜਪਾ ਸਰਕਾਰ ਨੇ ਕਿੰਨੀਆਂ ਨੌਕਰੀਆਂ ਦਿੱਤੀਆਂ? ਔਰ ਭਾਜਪਾ ਸਰਕਾਰ ਦੀ ਕੇਂਦਰ ਦੀ ਪਾਲਿਸੀ ਕੀ ਹੈ ਕਿ ਤੁਸੀਂ 35,000 ਹਿੰਦੂਆਂ ਦੇ ਜ਼ਖਮਾਂ ਦੇ ਉੱਤੇ ਮਰਹਮ ਲਗਾਉਣ ਲਈ 781 ਕਰੋੜ ਰੁਪਏ ਦਾ ਪੈਕੇਜ, ਭਾਜਪਾ ਦੀ ਕੇਂਦਰ ਦੇ ਵਿੱਚ ਦੂਸਰੀ ਵਾਰ ਸਰਕਾਰ ਚੱਲ ਰਹੀ ਹੈ, ਮੋਦੀ ਜੀ ਹਿੰਦੂਤਵ ਦੀ ਸਰਕਾਰ ਚਲਾ ਰਹੇ ਹੈ। ਕਾਰਨ ਕੀ ਹੈ ਕਿ ਪੰਜਾਬ ਦੇ 35,000 ਹਿੰਦੂਆਂ ਦੇ ਜ਼ਖਮਾਂ ਤੇ ਮਰਹਮ ਲਗਾਉਣਾ ਮੋਦੀ ਸਰਕਾਰ ਨੂੰ ਯਾਦ ਨਹੀਂ ਆ ਰਿਹਾ? ਕਾਰਨ ਕੀ ਹੈ ਕਿ ਤੁਸੀਂ 781 ਕਰੋੜ ਰੁਪਏ ਦਾ ਪੈਕੇਜ ਨਹੀਂ ਰਿਲੀਜ਼ ਕਰ ਰਹੇ? ਅਸੀਂ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ, ਦੇਸ਼ ਦੇ ਰਾਸ਼ਟਰਪਤੀ ਜਿਹੜੇ ਰਿਟਾਇਰ ਹੋ ਗਏ ਸ੍ਰੀ ਰਾਮਨਾਥ ਕੋਵਿੰਦ ਜੀ, ਉਹਨਾਂ ਨੂੰ ਵਿਅਕਤੀਗਤ ਰੂਪ 'ਚ ਸ਼ਿਵ ਸੈਨਾ ਹਿੰਦੁਸਤਾਨ ਦਾ ਪ੍ਰਤੀਨਿਧ ਮੰਡਲ ਮਿਲਿਆ, ਅਸੀਂ ਗਿਆਪਨ ਦਿੱਤਾ, ਪਰੰਤੂ ਕੇਂਦਰ ਸਰਕਾਰ ਉਸ ਮਾਮਲੇ 'ਚ ਬਿਲਕੁਲ ਹੀ ਕੁੰਭਕਰਨੀ ਨੀਂਦ 'ਚ ਸੋ ਰਹੀ ਹੈ। ਔਰ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਜਿਹੜਾ ਕਸ਼ਮੀਰ ਘਾਟੀ 'ਚ ਹਿੰਦੂਆਂ ਨੂੰ ਉੱਥੋਂ ਖਦੇੜਿਆ ਗਿਆ, ਉਹਨਾਂ ਦੀ ਪ੍ਰਾਪਰਟੀ ਨੂੰ ਜਿਹਾਦੀ ਮਾਨਸਿਕਤਾ ਦੇ ਮੁਸਲਿਮ ਆਤੰਕਵਾਦੀ ਜਿਹੜੇ ਪਾਕਿਸਤਾਨ ਸਮਰਥਕ ਸੀ, ਉਹਨਾਂ ਨੇ ਸਰੇਆਮ ਕਬਜ਼ੇ 'ਚ ਲੈ ਲਿਆ। ਤੁਸੀਂ ਧਾਰਾ 370 ਹਟਾਤੀ, ਤੁਸੀਂ ਕਹਿ ਰਹੇ ਹੋ ਕਿ ਕਸ਼ਮੀਰ ਦੇ ਅੰਦਰ ਸ਼ਾਂਤੀ ਹੋ ਗਈ। ਸ਼ਿਵ ਸੈਨਾ ਹਿੰਦੁਸਤਾਨ ਸਵਾਲ ਪੁੱਛਣਾ ਚਾਹੁੰਦੀ ਹੈ, ਤੁਸੀਂ ਕਹਿੰਦੇ ਹੋ ਸਬਕਾ ਸਾਥ, ਸਬਕਾ ਵਿਸ਼ਵਾਸ, ਤਾਂ ਫਿਰ ਸਾਡਾ ਵਿਸ਼ਵਾਸ ਕਿਵੇਂ ਬਣੇਗਾ? ਵੈਲੀ ਦੇ ਅੰਦਰ ਕਿੰਨੇ ਹਿੰਦੂਆਂ ਨੂੰ ਤੁਸੀਂ ਵਸਾਇਆ? ਕਿੰਨੇ ਹਿੰਦੂ ਕਸ਼ਮੀਰੀ ਪੰਡਤਾਂ ਨੂੰ ਉਹਨਾਂ ਦੀ ਪ੍ਰਾਪਰਟੀ, ਉਹਨਾਂ ਦੀ ਜਾਇਦਾਦ ਦਵਾ ਦਿੱਤੀ ਹੈ। ਇਹ ਜਿਹੜਾ ਮਾਮਲਾ ਹੈ, ਸ਼ਿਵ ਸੈਨਾ ਹਿੰਦੁਸਤਾਨ ਪੁੱਛਣਾ ਚਾਹੁੰਦੀ ਹੈ ਕਿ 1984 ਦੇ ਦੰਗਿਆਂ ਨੂੰ ਅਸੀਂ ਕਿਸੇ ਤਰ੍ਹਾਂ ਵੀ ਜਸਟੀਫਾਈ ਨਹੀਂ ਕਰਦੇ। ਉੱਥੇ ਸਾਡੇ ਸਿੱਖ ਭਰਾਵਾਂ ਨੂੰ ਜੋ ਵੀ ਮੁਆਵਜ਼ਾ ਬਣਦਾ ਹੈ, ਅਗਰ ਕੁਝ ਕਮੀ ਰਹਿ ਗਿਆ ਹੋਰ ਦਿਓ, ਲੇਕਿਨ ਵੈਲੀ ਦੇ ਅੰਦਰ ਤੁਸੀਂ ਰਾਸ਼ਟਰੀ ਮੁੱਖ ਧਾਰਾ ਦੇ ਨਾਮ ਦੇ ਅੰਦਰ ਜਿਹੜੇ ਅੱਤਵਾਦੀ ਸੀਗੇ, ਉਹਨਾਂ ਨੂੰ ਵਾਪਸ ਲਿਆਉਣ ਲਈ ਹਜ਼ਾਰੋਂ ਅਰਬੋਂ ਰੁਪਏ ਦਾ ਪੈਕੇਜ ਦਿੱਤਾ ਹੈ, ਲੇਕਿਨ ਕਸ਼ਮੀਰੀ ਪੰਡਤਾਂ ਨੂੰ ਤੁਸੀਂ ਕੀ ਦੇ ਸਕੇ? ਕਿਆ ਉਹਨਾਂ ਦੀ ਜ਼ਮੀਨ ਵਾਪਸ ਲੌਟਾ ਸਕੇ? ਕਿਆ ਉਹਨਾਂ ਨੂੰ ਸਿਕਿਉਰਿਟੀ ਦੀ ਗਰੰਟੀ ਦੇ ਕੇ ਵੈਲੀ ਦੇ ਅੰਦਰ ਵਸਾ ਸਕੇ? ਕਿਆ ਪੰਜਾਬ ਦੇ 35,000 ਹਿੰਦੂਆਂ ਨੂੰ ਤੁਸੀਂ ਇਨਸਾਫ ਦੇ ਸਕੇ? 1984 ਦੇ ਦੰਗਿਆਂ ਲਈ ਅਨੇਕੋਂ ਅਨੇਕੋਂ ਜਾਂਚ ਕਮਿਸ਼ਨ ਬਣੇ, ਨਾਨਾਵਤੀ ਕਮਿਸ਼ਨ ਤੋਂ ਲੈ ਕੇ ਅਨੇਕੋਂ ਕਮਿਸ਼ਨ ਬਣੇ, ਲੇਕਿਨ ਪੰਜਾਬ ਦੇ ਵਿੱਚੋਂ ਬੱਸਾਂ 'ਚ ਉਤਾਰ ਕੇ ਮਾਰੇ ਜਾਣ ਵਾਲੇ ਹਿੰਦੂਆਂ ਨੂੰ ਉਹਨਾਂ ਦੇ ਦੂਸਰੇ ਜਿਹੜੇ ਸਾਡੇ ਸਿੱਖ ਭਰਾ ਵੀ ਸੀਗੇ, ਜਿਹੜੇ ਰਾਸ਼ਟਰਵਾਦੀ ਸੋਚ ਦੇ ਸੀਗੇ, ਉਹਨਾਂ ਨੂੰ ਪੈਲੀਆਂ 'ਚ ਮਾਰਿਆ ਗਿਆ, ਸੰਘ ਦੇ ਕਾਰਜਕਰਤਾ ਨੂੰ ਸੰਘ ਦੀਆਂ ਕਲਾਸਾਂ ਦੇ ਵਿੱਚ ਮਾਰਿਆ ਗਿਆ। ਇਹ ਜਿਹੜਾ ਇਸ ਤਰ੍ਹਾਂ ਦਾ ਕਾਂਡ ਹੋਇਆ, ਕਿਆ ਪੰਜਾਬ ਦੇ ਕਾਂਡ ਦੇ ਜਾਂਚ ਲਈ ਵੀ ਕੇਂਦਰ ਸਰਕਾਰ ਹਿੰਮਤ ਕਰੇਗੀ ਔਰ ਇੱਕ ਜੁਡੀਸ਼ੀਅਲ ਜਾਂਚ ਕਮਿਸ਼ਨ ਬਿਠਾਏਗੀ ਕਿ ਪੰਜਾਬ ਨੂੰ ਲਾਂਬੂ ਲਗਾਉਣ ਵਾਲੇ ਕਿਹੜੇ-ਕਿਹੜੇ ਪੋਲੀਟੀਕਲ ਪਾਰਟੀ ਦੇ ਲੋਕ ਸੀਗੇ, ਕਿਹੜੇ ਦੇਸ਼ ਵਿਰੋਧੀ ਅਨਸਰ ਸੀਗੇ? ਕਿਆ ਇਹਦੀ ਜਾਂਚ ਹੋਣੀ ਜ਼ਰੂਰੀ ਨਹੀਂ ਹੈ? ਅਗਰ 30-30 ਸਾਲ ਪਹਿਲੇ ਦੀ ਜਾਂਚ ਹੋ ਸਕਦੀ ਹੈ ਤੇ ਪੰਜਾਬ ਦੇ ਅੱਤਵਾਦ, ਵੱਖਵਾਦ ਦੇ ਲਈ ਜਿਹੜੀਆਂ ਤਾਕਤਾਂ ਜ਼ਿੰਮੇਵਾਰ ਸੀਗੀਆਂ, ਉਹਨਾਂ ਦੀ ਨਿਸ਼ਾਨਦੇਹੀ ਕਿਉਂ ਨਹੀਂ ਹੋ ਸਕਦੀ? ਸ਼ਿਵ ਸੈਨਾ ਹਿੰਦੁਸਤਾਨ ਦੀ ਅੱਜ ਦੀ ਪੱਤਰਕਾਰ ਵਾਰਤਾ ਦਾ ਇੱਕੋ ਇੱਕ ਮਕਸਦ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵੀ ਕਾਂਗਰਸ ਦੇ ਰਾਸਤੇ ਦੇ ਉੱਤੇ ਚੱਲ ਨਿਕਲੀ ਹੈ, ਇਹ ਵੀ ਵੋਟਾਂ ਦੇ ਖਰੀਦਾਰ ਬਣ ਗਏ ਹੈ। ਔਰ ਐਸਾ ਨਹੀਂ ਹੈ ਕਿ ਸ਼ਿਵ ਸੈਨਾ ਹਿੰਦੁਸਤਾਨ ਜਵਾਬ ਚਾਹੁੰਦੀ ਹੈ ਕਿ 35,000 ਅੱਤਵਾਦ ਪੀੜਿਤ ਹਿੰਦੂ, ਉਹ 'ਚ ਸਿੱਖ, ਦੂਸਰੇ ਵਰਗ ਦੇ ਲੋਕ ਹੈ, ਉਹਨਾਂ ਦੇ ਹੰਝੂ ਸਾਫ਼ ਕਰਨ ਦੇ ਲਈ, ਉਹਨਾਂ ਦੇ ਜ਼ਖਮਾਂ ਤੇ ਮਰਹਮ ਲਗਾਉਣ ਲਈ ਭਾਜਪਾ ਦੀ ਕੇਂਦਰ ਸਰਕਾਰ ਕੀ ਪਾਲਿਸੀ ਅਖਤਿਆਰ ਕਰੇਗੀ? ਕਸ਼ਮੀਰ ਵੈਲੀ ਦੇ ਅੰਦਰ ਉਹਨਾਂ ਨੂੰ ਵਸਾਉਣ ਲਈ ਉਹਨਾਂ ਦੀ ਕੀ ਪਾਲਿਸੀ ਹੈ? ਔਰ ਹਰਿਆਣਾ ਸਰਕਾਰ ਦੱਸੇ ਕਿ ਅਗਰ ਉਹ ਜਿਹੜੇ ਨੂੰਹ ਚ ਦੰਗੇ ਹੋਏ, ਮੇਵਾਤ ਚ ਦੰਗੇ ਹੋਏ, ਉਹ ਜਿਹੜੇ ਪੀੜਿਤ ਸੀਗੇ, ਉਹਨਾਂ ਨੂੰ ਨੌਕਰੀ ਦੇਣਾ, ਉਹਨਾਂ ਨੂੰ ਜਸਟੀਫਿਕੇਸ਼ਨ ਦੇਣਾ, ਉਹਨਾਂ ਨੂੰ ਨਿਆਂ ਦੇਣਾ, ਕਿਆ ਨਾਇਬ ਸੈਣੀ ਦੀ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਹੈ? ਅੱਜ ਸ਼ਿਵ ਸੈਨਾ ਹਿੰਦੁਸਤਾਨ ਇਹ ਸਵਾਲ ਪੁੱਛ ਰਹੀ ਹੈ ਔਰ ਮੋਦੀ ਜੀ ਇਸ ਗੱਲ ਦੇ ਉੱਤੇ ਪੂਰੀ ਤਰ੍ਹਾਂ ਧਿਆਨ ਦੇਣ ਕਿ ਜੇ ਤੁਸੀਂ ਹਿੰਦੂ ਸਮਾਜ ਨੂੰ ਨਜ਼ਰਅੰਦਾਜ਼ ਕਰਕੇ ਇਸ ਤਰ੍ਹਾਂ ਚਲੋਗੇ ਤਾਂ ਇਸ ਸਵਾਲਾਂ ਦਾ ਜਵਾਬ ਆਉਣ ਵਾਲੇ ਸਮੇਂ ਦੇ ਵਿੱਚ ਸਮਾਜ ਪੂਰੀ ਤਾਕਤ ਨਾਲ ਤੁਹਾਡੇ ਤੋਂ ਮੰਗੇਗਾ।
ਪ੍ਰਧਾਨ ਜੀ, ਤੁਸੀਂ ਪੰਜਾਬ ਦੇ ਮਾੜੇ ਮਾਹੌਲ ਦੀ ਗੱਲ ਕੀਤੀ ਹੈ।
ਹੁਣ ਸੀਬੀਆਈ ਨੇ ਜਾਂਚ ਕੀਤੀ ਹੈ, 130 ਦੇ ਕਰੀਬ ਜਿਹੜੇ ਪੁਲਿਸ ਵਾਲੇ ਸੀ, ਜਿਨ੍ਹਾਂ ਨੇ ਫੇਕ ਐਨਕਾਊਂਟਰ ਕੀਤੇ, ਉਹਨਾਂ ਨੂੰ ਸਜ਼ਾ ਹੋ ਚੁੱਕੀਆਂ ਨੇ। ਇਹਦਾ ਸੀਬੀਆਈ ਮੰਨਦੀ ਹੈ ਕਿ ਉਸ ਵੇਲੇ ਜਿਹੜੇ ਮੁਕਾਬਲੇ ਵੀ ਹੋਏ, ਜੇਕਰ ਪੁਲਿਸ ਸਹੀ ਹੁੰਦੀ ਤਾਂ ਹੋ ਸਕਦਾ ਮਾਹੌਲ ਖਰਾਬ ਨਾ ਹੁੰਦਾ। ਕੀ ਤੁਸੀਂ ਇਹ ਵੀ ਮੰਗ ਕਰਦੇ ਹੋ ਕਿ ਜਿਹੜੇ ਝੂਠੇ ਪੁਲਿਸ ਮੁਕਾਬਲੇ ਹੋਰ ਦੋਸ਼ੀ ਨੇ, ਉਹਨਾਂ ਨੂੰ ਵੀ ਸਜ਼ਾ ਦਿੱਤੀ ਜਾਵੇ ਤੇ ਸਾਰੇ ਮਾਹੌਲ ਦੀ ਫਿਰ ਜਾਂਚ ਹੋਵੇ?
ਦੇਖੋ, ਪੂਰੀ ਪਹਿਲਾਂ ਫੇਕ ਇਨਕਾਊਂਟਰ ਨਹੀਂ ਹੋਏ, ਪਹਿਲੇ ਮਾਹੌਲ ਖਰਾਬ ਹੋਇਆ, ਖਰਾਬ ਹੋਣ ਦੀ ਜਦ ਦੇ ਵਿੱਚ ਜਿਹੜੇ ਵੀ ਇਨਕਾਊਂਟਰ ਹੋਏ, ਅਗਰ ਸੀਬੀਆਈ ਜਾਂਚ ਕਰਦੀ ਹੈ, ਭਾਰਤ ਦੀ ਏਜੰਸੀ ਹੈ, ਸੁਪਰੀਮ ਕੋਰਟ ਦੇ ਹੁਕਮਾਂ ਦੇ ਉੱਤੇ ਜਾਂਚ ਕਰ ਰਹੀ ਹੈ ਔਰ ਜਿਹੜੇ ਲੋਕ ਦੋਸ਼ੀ ਪਾਏ ਜਾ ਰਹੇ, ਸ਼ਿਵ ਸੈਨਾ ਉਹਨਾਂ ਨੂੰ ਜਸਟੀਫਾਈ ਨਹੀਂ ਕਰ ਰਹੀ। ਸ਼ਿਵ ਸੈਨਾ ਦੀ ਕੋਈ ਸਟੇਟਮੈਂਟ ਨਹੀਂ ਹੈ ਸ਼ਿਵ ਸੈਨਾ ਹਿੰਦੁਸਤਾਨ ਦੀ ਕਿ ਜਿਹੜੇ ਲੋਕ ਸੀਬੀਆਈ ਦੇ ਇਨਕੁਆਇਰੀ ਦੇ ਵਿੱਚ ਜਾਂ ਜੁਡੀਸ਼ੀਅਲ ਜਾਂਚ ਦੇ ਵਿੱਚ ਫੇਕ ਇਨਕਾਊਂਟਰ ਲਈ ਦੋਸ਼ੀ ਪਾਏ ਗਏ, ਉਹਨਾਂ ਦੇ ਖਿਲਾਫ ਕਾਰਵਾਈ ਨਾ ਹੋਵੇ। ਲੇਕਿਨ ਜਿਨ੍ਹਾਂ ਨੇ ਪੰਜਾਬ ਦੇ ਮਾਹੌਲ ਨੂੰ ਇਸ ਪ੍ਰਕਾਰ ਸਿਰਜਿਆ, ਜਿਨ੍ਹਾਂ ਨੇ ਪੰਜਾਬ ਨੂੰ ਲਹੂ ਲੁਹਾਨ ਕੀਤਾ, ਉਹਨਾਂ ਨੂੰ ਵੀ ਬੰਦੀ ਸਿੰਘਾਂ ਦੇ ਨਾਮ ਦੇ ਉੱਤੇ ਕਿਸੇ ਤਰ੍ਹਾਂ ਦੀ ਰਿਆਇਤ ਨਹੀਂ ਮਿਲਣੀ ਚਾਹੀਦੀ। ਅਗਰ ਫੇਕ ਇਨਕਾਊਂਟਰ ਦੇ ਲਈ ਪੁਲਿਸ ਦੇ ਮੁਲਾਜ਼ਮਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ, ਤਾਂ ਫਿਰ ਕਿਸੇ ਤਰ੍ਹਾਂ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਵਾਲਿਆਂ ਨੂੰ ਵੀ ਬੰਦੀ ਸਿੰਘਾਂ ਦੇ ਨਾਮ ਦੇ ਉੱਤੇ ਰਿਆਇਤ ਨਹੀਂ ਮਿਲਣੀ ਚਾਹੀਦੀ।
ਪਰ ਰਾਅ ਦੇ, ਆਈਬੀ ਵਾਲਿਆਂ ਨੇ ਬਹੁਤ ਸਾਰੇ ਅਫਸਰਾਂ ਨੇ ਕਿਤਾਬਾਂ ਲਿਖੀਆਂ ਕਿ ਕੁਝ ਏਜੰਸੀਆਂ ਦੀ ਗੇਮ, ਏਜੰਸੀਆਂ ਦਾ ਕੀ ਹੱਥ ਸੀ ਪੰਜਾਬ ਦਾ ਮਾਹੌਲ ਖਰਾਬ ਕਰਨ 'ਚ? ਉਸ ਵੇਲੇ ਕਾਂਗਰਸ ਸਰਕਾਰ ਸੀਗੀ, ਉਸ ਏਜੰਸੀਆਂ ਬਾਰੇ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਉਹਨਾਂ ਨੇ ਪੰਜਾਬ ਦਾ ਮਾਹੌਲ ਖਰਾਬ
ਦੇਖੋ, ਗੱਲ ਇਹ ਹੈ ਵੀ ਜਾਂਚ ਤਾਂ ਕਿਸੇ ਵੀ ਵਿਸ਼ੇ ਤੇ ਹੋਣੀ ਚਾਹੀਦੀ ਹੈ। ਜਾਂਚ ਹਰ ਉਸ ਵਿਸ਼ੇ ਤੇ ਹੋਣੀ ਚਾਹੀਦੀ ਹੈ ਜਿਸ ਵਿਸ਼ੇ ਨਾਲ ਪੰਜਾਬ ਦੀ, ਦੇਸ਼ ਦੀ ਏਕਤਾ ਅਖੰਡਤਾ ਨੂੰ ਖਤਰਾ ਪਹੁੰਚਦਾ ਹੈ। ਪਰ ਜਾਂਚ ਇੱਕ ਪਾਸੇ ਨਹੀਂ ਹੋਣੀ ਚਾਹੀਦੀ ਕਿ ਕੇਵਲ ਲਾਅ ਐਂਡ ਏਜੰਸੀਆਂ ਦੇ ਉੱਤੇ ਹੀ ਜਾਂਚ ਬਿਠਾ ਦਿੱਤੀ ਜਾਵੇ, ਜਿਨ੍ਹਾਂ ਨੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਕੰਮ ਕੀਤਾ। ਲੇਕਿਨ ਜਾਂਚ ਅਗਰ ਉਸ ਪਾਸੇ ਵੀ ਹੁੰਦੀ ਹੈ, ਉਹ ਵੀ ਦੋਸ਼ੀ ਪਾਏ ਜਾਂਦੇ ਆ ਔਰ ਜੇਲ੍ਹਾਂ 'ਚ ਡੰਗੇ ਜਾਂਦੇ ਆ। ਸਜ਼ਾ ਤਾਂ ਭਾਰਤ ਦੇ ਕਾਨੂੰਨ ਅਨੁਸਾਰ ਹੀ ਹੋਏਗਾ। ਤੇ ਜਿਨ੍ਹਾਂ ਨੇ ਪੰਜਾਬ 'ਚ ਅਸਾਲਟਾਂ ਦਾ ਰਾਜ ਲਿਆਂਦਾ, ਜਿਨ੍ਹਾਂ ਨੇ ਪੰਜਾਬ ਨਾਲ ਖੂਨ ਦੀ ਹੋਲੀ ਖੇਲੀ, ਫਿਰ ਉਹਨਾਂ ਦੇ ਪ੍ਰਤੀ ਵੀ ਸਖਤੀ ਨਾਲ ਜਾਂਚ ਹੋਣੀ ਚਾਹੀਦੀ ਹੈ, ਇਨਕੁਆਇਰੀ ਵੀ ਹੋਣੀ ਚਾਹੀਦੀ ਹੈ, ਸਜ਼ਾਵਾਂ ਵੀ ਹੋਣੀਆਂ ਚਾਹੀਦੀਆਂ। ਫਿਰ ਉਹਨਾਂ ਨੂੰ ਧਰਮ ਦੇ ਨਾਮ ਦੇ ਉੱਤੇ ਲਬਾਦਾ ਨਹੀਂ ਉੜਾਇਆ ਜਾਣਾ ਚਾਹੀਦਾ। ਉਹਨਾਂ ਨੂੰ ਬੰਦੀ ਸਿੰਘਾਂ ਦੇ ਨਾਮ ਦੇ ਉੱਤੇ ਧਾਰਮਿਕ ਭਾਵਨਾਵਾਂ ਨਾਲ ਖੇਡ ਕੇ ਰਿਆਇਤ ਉਹਨਾਂ ਨੂੰ ਵੀ ਨਹੀਂ ਮਿਲਣੀ ਚਾਹੀਦੀ, ਨਾ ਇੱਧਰ ਵਾਲਿਆਂ ਨੂੰ ਮਿਲਣੀ ਚਾਹੀਦੀ ਹੈ, ਜਿਨ੍ਹਾਂ ਨੇ ਵਿਦੇਸ਼ੀ ਲੋਕਾਂ ਨੂੰ ਝੂਠੇ ਮੁਕਾਬਲੇ 'ਚ ਆਪਣੀ ਤਰੱਕੀ ਪਾਉਣ ਲਈ ਅਗਰ ਇਸ ਤਰ੍ਹਾਂ ਦੇ ਕਾਰਵਾਈ ਕੀਤੀ ਹੈ, ਸਜ਼ਾ ਉਹਨਾਂ ਨੂੰ ਵੀ ਮਿਲੇ ਔਰ ਸਜ਼ਾ ਉਹਨਾਂ ਨੂੰ ਵੀ ਮਿਲਣੀ ਚਾਹੀਦੀ ਹੈ ਜਿਨ੍ਹਾਂ ਨੇ ਪੰਜਾਬ ਨੂੰ ਇਸ ਤਰ੍ਹਾਂ ਦੇ ਖੂਨੀ ਹੋਲੀ 'ਚ ਧਕੇਲ ਦਿੱਤਾ।
ਪ੍ਰਧਾਨ ਜੀ, 35,000 ਦੇ ਤੁਸੀਂ ਅੰਕੜੇ ਦੀ ਗੱਲ ਕੀਤੀ, 35,000 ਹਿੰਦੂ ਛੋੜੇ ਜਾਂਦੇ ਨੇ। ਮੈਂ ਕਹਿੰਦਾ ਕਿ 35,000 ਅੰਕੜਾ ਤੁਸੀਂ ਅੰਕੜਾ। ਦੂਸਰਾ ਕਿ 35,000 ਜਿਹੜਾ ਅੰਕੜਾ ਹੈ, ਉਹ ਸਾਰਿਆਂ ਨੂੰ ਸਰਕਾਰੀ ਨੌਕਰੀ ਦੇ ਵਿੱਚ ਹੀ ਨਹੀਂ ਜਾ ਸਕਦਾ, ਕਿਸ ਤਰ੍ਹਾਂ ਦੇ ਮੁਆਵਜ਼ੇ ਦੀ ਮੰਗ ਕਰਦੇ?
ਦੇਖੋ, ਜਿਹੜਾ ਮੇਰੇ ਕੋਲ ਰਿਕਾਰਡ ਹੈ, ਮੈਂ ਆਰਟੀਆਈ ਤੋਂ ਲਿਆ ਹੈ, ਉਹਦੇ ਵਿੱਚ ਸਪਸ਼ਟ ਲਿਖਿਆ ਹੈ ਕਿ ਇਹਦੇ ਵਿੱਚ ਕਿੰਨੇ ਲੋਕ ਮਾਈਗ੍ਰੇਟ ਹੋਏ, ਕਿੰਨੇ ਲੋਕ ਇੰਜਰਡ ਹੋਏ, ਕਿੰਨੇ ਲੋਕ ਉਹਨਾਂ 'ਚ ਡੈਥ ਹੋ ਗਈ। ਉਹ ਕੁੱਲ ਆંકੜਾ ਮਿਲਾ ਕੇ ਲਗਭਗ 35,000 ਦੇ ਆਸ-ਪਾਸ ਪਹੁੰਚਦਾ ਹੈ। ਉਹ ਹਾਂ, ਪੰਜਾਬ ਸਰਕਾਰ ਤੋਂ ਲਈ ਗਈ। ਫਿਰ ਜਿਹੜਾ 781 ਕਰੋੜ ਰੁਪਏ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਸਾਡਾ ਆંਕੜਾ ਨਹੀਂ ਹੈ। ਜਿਹੜਾ 31/5/2006 ਨੂੰ ਪੰਜਾਬ ਸਰਕਾਰ ਦਾ ਮੰਤਰੀ ਮੰਡਲ ਦੀ ਬੈਠਕ ਹੋਈ, ਉਹਦੇ ਵਿੱਚ ਇਹ ਫੈਸਲਾ ਹੋਇਆ ਵੀ ਇਹ ਸਾਰੇ ਮੱਦ ਦੇ ਉੱਤੇ 781 ਕਰੋੜ ਰੁਪਏ ਦੀ ਰਕਮ ਬਣਦੀ ਹੈ। ਪੰਜਾਬ ਸਰਕਾਰ ਉਹਨੂੰ ਆਪਣੇ ਖਜ਼ਾਨੇ 'ਚ ਨਹੀਂ ਦੇ ਸਕਦੀ, ਅਸੀਂ ਸੈਂਟਰ ਸਰਕਾਰ ਤੋਂ ਮੰਗ ਕਰਦੇ ਹਾਂ। ਮੈਂ ਸਾਰਾ ਰਿਕਾਰਡ ਆਪਣੀ ਫਾਈਲ 'ਚ ਲੈ ਕੇ ਆਂਦਾ, ਕਿਉਂਕਿ ਉਹਨਾਂ ਨੇ ਲਿਖਿਆ ਵੀ ਸਾਨੂੰ ਇਹ ਰਕਮ ਜਿਹੜੀ ਹੈ ਕੇਂਦਰ ਸਰਕਾਰ ਦੇ, ਬਕਾਇਦਾ ਉਹ 'ਚ ਡਿਟੇਲ ਦਿੱਤੀ ਗਈ ਵੀ ਐਕਸੀਆ ਗ੍ਰਾਂਟ ਲਈ ਕਿੰਨੀ ਰਕਮ ਚਾਹੀਦੀ ਹੈ, ਫਲਾਣੇ ਫਲਾਣੇ ਮੱਦ 'ਚ ਕਿੰਨੀ ਰਕਮ ਚਾਹੀਦੀ ਹੈ। ਸਾਰੀ ਰਕਮ 780.49 ਦੇ ਆਸ-ਪਾਸ ਬਣਦੀ ਹੈ ਔਰ ਉਹ ਡਾਟਾ, ਉਹ ਟੇਬਲ ਸਾਡੇ ਕੋਲ ਆਰਟੀਆਈ ਦੇ ਮੁਤਾਬਕ ਮੌਜੂਦ ਹੈ। ਔਰ ਜਿੱਥੇ ਤੱਕ 35,000 ਦੀ ਗੱਲ ਹੈ, ਉਹ 'ਚ ਅਸੀਂ ਇਹ ਦੱਸਿਆ 35,000 ਕੇਵਲ ਹਿੰਦੂ ਹੀ ਨਹੀਂ ਹੈ। 35,000 ਦੇ ਵਿੱਚ ਉਹਦੇ 'ਚ ਪੁਲਿਸ ਮੁਲਾਜ਼ਮ ਵੀ ਹੈ, ਉਹ 'ਚ ਸਿੱਖ ਭਾਈਚਾਰਾ ਵੀ ਹੈ, ਉਹ 'ਚ ਜ਼ਿਆਦਾ ਬੜੀ ਸੰਖਿਆ 'ਚ ਹਿੰਦੂ ਭਾਈਚਾਰਾ ਵੀ ਹੈ। ਇਹ ਕੁੱਲ ਟੋਟਲ 35,000 ਬਣਦਾ ਹੈ। ਮੈਂ ਇਕੱਲਾ ਨਹੀਂ ਕਹਿ ਰਿਹਾ, ਇਹ 'ਚ ਗੁਰਜੀਤ ਸਿੰਘ ਰਾਣਾ ਜਿਹੜੇ ਮੈਂਬਰ ਪਾਰਲੀਮੈਂਟ ਰਹੇ, ਉਹਨਾਂ ਦੀ ਸਟੇਟਮੈਂਟ ਹੈ ਪਾਰਲੀਮੈਂਟ ਦੇ ਅੰਦਰ, ਉਹਦੇ ਵਿੱਚ ਰਵਨੀਤ ਸਿੰਘ ਬਿੱਟੂ ਦੀ ਸਟੇਟਮੈਂਟ ਹੈ, ਕਮਿਊਨਿਸਟ ਪਾਰਟੀ ਦੇ ਲੀਡਰਾਂ ਦੀ ਸਟੇਟਮੈਂਟ ਹੈ। ਹਰ ਕਿਸੇ ਨੇ ਪੰਜਾਬ ਸਰਕਾਰ ਦਾ ਜਿਹੜਾ ਤੁਸੀਂ ਵਾਈਟ ਪੇਪਰ ਕੱਢੋਗੇ, ਉਹ ਵਾਈਟ ਪੇਪਰ 'ਚ ਆંકੜੇ ਮੌਜੂਦ ਹੈ। ਬਹੁਤ ਸਾਰੀਆਂ ਜਥੇਬੰਦੀਆਂ ਕਹਿੰਦੀਆਂ ਕਿ ਪੰਜ ਵੀ ਅੱਤਵਾਦ ਪੀੜਤ ਨਹੀਂ ਹੈ। ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਖੁੱਡਾ ਬੱਸ ਕਤਲ ਕਾਂਡ, ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਢਿਲਵਾਂ ਬੱਸ ਕਤਲ ਕਾਂਡ, ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਪਾਤੜਾਂ ਮੰਡੀ ਦਾ ਕਤਲ ਕਾਂਡ, ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਦਰੇਸੀ ਮੈਦਾਨ ਦਾ ਗਰਾਊਂਡ ਦਾ ਕਤਲ ਕਾਂਡ। ਐਸੇ ਅਨੇਕੋਂ ਕਤਲ ਕਾਂਡ ਹੈ ਜਿਹਦੇ 'ਚ ਉਤਾਰ ਕੇ, ਇਹ ਪਹਿਲਗਾਮ 'ਚ ਤਾਂ ਇੱਕ ਵਾਰਦਾਤ ਹੋਈ ਜਿਸ 'ਚ ਉਹਨਾਂ ਨੇ ਕਿਹਾ ਕਿ ਹਿੰਦੂ ਇੱਕ ਪਾਸੇ ਹੋ ਜਾਣ। ਪੰਜਾਬ 'ਚ ਅਨੇਕੋਂ ਵਾਰਦਾਤਾਂ ਹੋਈਆਂ ਜਿਸ 'ਚ ਬੱਸਾਂ 'ਚ ਉਤਾਰ ਕੇ ਗਏ, ਉਹਨਾਂ ਨੂੰ ਇੱਕ ਲਾਈਨ 'ਚ ਖੜਾ ਕੀਤਾ ਗਿਆ ਕਿ ਹਿੰਦੂ ਇੱਕ ਲਾਈਨ 'ਚ ਖੜੇ ਹੋ ਜਾਣ ਔਰ ਉਹਨਾਂ ਦੀਆਂ ਸ਼ਹਾਦਤਾਂ ਕੀਤੀਆਂ ਗਈਆਂ। ਪਹਿਲਗਾਮ ਦੇ ਇੱਕ ਲਈ ਸਿੰਦੂਰ ਕਾਂਡ ਹੋ ਗਿਆ, ਪੰਜਾਬ ਦੇ ਅੰਦਰ ਅਨੇਕੋਂ ਅਨੇਕੋਂ ਕਾਂਡ ਹੋਏ। ਇਤਿਹਾਸ ਹੈ, ਪੰਜਾਬ ਦਾ ਵਾਈਟ ਪੇਪਰ ਹੈ ਜਿਹਦੇ 'ਚ ਸਾਰੇ ਆંਕੜੇ ਇਨਵੋਲਵ।